ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਲੋਹਕਾ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੋਨੇ ਦੇ ਕੋਲ ਆਏ ਆ। ਸੋਨੂ ਵੀਰ ਦੇ ਫਾਰਮ ਤੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਵਪਾਰ ਦਾ ਵੀਰ ਕੰਮ ਕਰਦਾ। ਸੋ ਪੱਟੀ ਤੋਂ ਸਿਰਫ 6-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਲੋਹਕਾ। ਨੱਥੂਪੁਰ ਪਿੰਡ ਲਾਗੇ ਆ, ਕੈਰੋਂ ਪਿੰਡ ਵੀ ਉੱਥੋਂ 2-3 ਕਿਲੋਮੀਟਰ ਦੀ ਦੂਰੀ ਆ, ਸਰਹਾਲੀ ਮੰਡ ਪਿੰਡ ਲਾਗੇ ਰਹਿ ਜਾਂਦਾ। ਸੋ ਸਾਰੇ ਫਾਰਮਰ ਭਰਾ ਕੋਈ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰਨਾ ਚਾਹੂਗਾ ਤੇ ਹਰੀਕੇ ਪੱਤਣ ਤੋਂ ਸਿਰਫ 15-16 ਕਿਲੋਮੀਟਰ ਦੀ ਸਾਰੀ ਦੂਰੀ ਆ। ਅੱਜ ਤਰੀਕ 2 ਫਰਵਰੀ ਤੇ ਸਮਾਂ ਮਾਰਨਿੰਗ ਦੇ ਕੋਈ 10, 10:30 ਵਜੇ ਦਾ ਟਾਈਮ ਆ। ਤਿੰਨ ਵਹਿੜਾਂ ਵੀਰਾਂ ਨੂੰ ਵਿਖਾਉਣੀਆਂ ਨੇ, ਕ੍ਰੋਸ ਅੰਗ ਬਰੀਡ ਦੇ ਵਿੱਚ ਆ, ਇੱਕ ਜਰਸੀ ਕ੍ਰੋਸ ਅੰਗ ਬਰੀਡ ਦੇ ਵਿੱਚ ਇੱਕ ਜਰਸੀ ਵਹਿੜ ਵਿਖਾਵਾਂਗੇ ਭਰਾਵਾਂ ਨੂੰ। ਮਾਲ ਸਾਰਾ ਸੋਇਆ ਸਵਾਇਆ, ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਆ ਜੀ। ਸਭ ਤੋਂ ਪਹਿਲਾਂ ਸੋਨੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਮਹਾਰਾਜ ਠੀਕ ਠਾਕ?
ਹਾਂਜੀ, ਵਧੀਆ ਜੀ।
ਹੋਰ ਸੋਨੇ?
ਹਾਂ, ਵਧੀਆ, ਠੀਕ ਠਾਕ ਹਾਂਜੀ ਹਾਂਜੀ।
ਕਾਇਮ? ਲੈ ਵੀ ਸੋਨੇ ਵੀਰ, ਅੱਜ ਤਿੰਨ ਵਹਿੜਾਂ ਨੇ ਕੋਲ।
ਹਾਂਜੀ, ਤਿੰਨ ਆ ਜੀ।
ਤੇ ਮਾਲ ਤਕਰੀਬਨ ਸਾਰਾ ਸੋਇਆ?
ਹਾਂਜੀ, ਦੋ ਤਿੰਨੇ ਸੂਈਆਂ।
ਤਿੰਨੇ ਸੂਈਆਂ ਨੇ।
ਹਾਂਜੀ ਹਾਂਜੀ।
ਬਾਕੀ ਚਵਾਈਆਂ ਚੁਵਾਈਆਂ ਦੀਆਂ ਸਾਫ਼ ਏ?
ਇੱਕ ਨੰਬਰ, ਤੁਹਾਨੂੰ ਪਤਾ ਸੰਧੂ ਸਾਹਿਬ।
ਠੀਕ ਹੈ ਭਰਾ।
ਹੂੰ।
ਲਓ ਜੀ, ਇੱਕ ਨੰਬਰ ਵੀਰਾਂ ਦਾ ਚਵਾਈਆਂ ਦੀਆਂ ਨੇ, ਪਰ ਫਿਰ ਵੀ ਚਲੋ ਫਾਰਮਰ ਭਰਾ ਨੇ ਪੈਸੇ ਲਾਉਣੇ ਆ, ਇੱਥੇ ਆਣ ਕੇ ਆਪਦੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ ਤੁਸੀਂ। ਮਾਲ ਪੂਰਾ ਤਸੱਲੀ ਨਾਲ ਦਿਖਾਵਾਂਗੇ ਭਰਾਵਾਂ ਨੂੰ। ਬਾਕੀ ਸਾਈ ਬਿਆਨਾ ਪੱਕਾ ਪਾ ਕੇ ਮੇਰੇ ਭਰਾ ਪੈਸਾ ਜਿੱਥੇ ਕ ਭਰਿਆ ਜਾਣਾ, ਠੀਕ ਆ ਜੀ, ਜਾਂ ਜਿੰਨੇ ਕ ਰੇਟ ਦਾ ਪਸ਼ੂ ਆ, ਪੂਰੀ ਵੀਡੀਓ ਤਸੱਲੀ ਨਾਲ ਸੁਣ ਕੇ ਸਾਈ ਬਿਆਨਾ ਪਾ ਕੇ ਆਪਦੀ ਤਸੱਲੀ ਜ਼ਰੂਰ ਕਰਿਆ ਕਰੋ, ਇੱਕ ਟਾਈਮ ਦੋ ਟਾਈਮ। ਆਓ ਕਰਦੇ ਹਾਂ ਸ਼ੁਰੂਆਤ, ਲੈਂਦੇ ਹਾਂ ਵਧੇਰੇ ਡਿਟੇਲ। ਸੋਨੇ ਵੀਰ, ਇੱਥੋਂ ਸ਼ੁਰੂਆਤ ਕਰ ਲਾ। ਸੋ ਜਰਸੀ ਵੈੜ ਤੋਂ ਸ਼ੁਰੂਆਤ ਕਰਦੇ ਹਾਂ, ਬਾਕੀ ਇੱਕ ਵਾਰੀ ਮੋਟੇ ਤੌਰ ਤੇ ਵਿਖਾ ਦਈਏ ਜਰਸੀ ਵੈੜ, ਠੀਕ ਆ ਜੀ। ਹਾਂ, ਲੈ ਵੀ ਸੋਨੇ ਵੀਰ, ਵੈੜ ਦਾ ਸੂਆ ਕਿਵੇਂ ਆ?
ਇਹ ਆ ਦੂਜੇ।
ਦੂਜਾ ਸੂਆ।
ਹਾਂਜੀ ਹਾਂਜੀ।
ਤੇ ਦਿਨ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਨਾ ਸੰਧੂ ਸਾਹਿਬ ਮਹੀਨਾ ਡੇਢ ਮਹੀਨਾ ਹੋਇਆ ਜੇ ਸੂਈ ਨੂੰ। ਮਗਰ ਹੀ ਵੱਛੀ ਘਰ ਵਾਲੇ ਨੇ ਵੱਛੀ ਨਹੀਂ ਦਿੱਤੀ, ਆਪਾਂ ਝੂਠ ਨਹੀਂ ਮਾਰਨਾ।
ਓਕੇ। ਅੱਛਾ, ਠੀਕ ਆ,
ਹਾਂਜੀ, ਦੁੱਧ ਆ 11 ਕਿਲੋ ਪੱਕਾ ਲੀਟਰ ਵਾਲਾ। ਉਹਨਾਂ ਨੇ 5000 ਚ ਫਿਰ ਵੱਛੀ ਕੱਟ ਕੇ ਰੱਖ ਲਈ ਤੇ ਉਹ ਗਾਂ ਹੀ ਨਹੀਂ ਦਿੰਦੇ ਸੀ।
ਠੀਕ ਆ ਜੀ। ਹਾਂ,
ਕਹਿੰਦੇ ਅਸੀਂ ਵੱਛੀ ਯਾਰ ਬੜੀ ਸਾਬੀ। ਮੈਂ ਕਿਹਾ ਕੋਈ ਨਹੀਂ, ਤੁਸੀਂ ਮੇਰੇ ਮਨ ਨੂੰ ਲੱਗੀ, ਮੈਂ ਕਿਹਾ ਕੁਆਲਿਟੀ ਵਾਲੀ ਵੱਛੀ, ਚੱਲ ਕੋਈ ਨਹੀਂ, ਜਿੰਨੇ ਲੈਣੀ ਖਿਡਾਰੀ ਆ।
ਵਿੱਚ ਗਾਂ ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਕਰੀਏ।
ਹਾਂਜੀ ਹਾਂਜੀ। ਬਾਕੀ
ਅੱਜ ਸੋਨੇ ਦਿਨ ਕਿੰਨੇ ਕੁ ਹੋ ਗਏ ਨੂੰ ਸੂਈ ਨੂੰ?
ਇਹਨੂੰ ਮਹੀਨੇ ਉਹ ਆਂਦਾ ਤੇ ਹੈਗਾ ਸੀ ਮਹੀਨਾ, ਬਾਕੀ ਤੁਸੀਂ ਡੇਢ ਮੰਨ ਕੇ ਲੈ ਲਓ।
ਡੇਢ ਮੰਨੇ ਕੋਈ?
ਡੇਢ ਮੰਨੇ, ਬਾਕੀ ਗਰੰਟੀ ਹੋਊ ਆਪਣੀ ਹਰ ਕੰਮ ਦੀ।
ਲੈ ਵੀ ਸੋਨੇ ਬਾਹਰ ਕੱਢੀ ਇੱਕ ਵਾਰੀ ਨੂੰ। ਸੋ ਦੋਸਤੋ, ਡੇਢ ਮਹੀਨਾ ਮੰਨੋ ਤੁਸੀਂ, ਡੇਢ ਕੁ ਮਹੀਨੇ ਦੀ ਇਹ ਸੂਈ ਆ।
ਤੁਹਾਨੂੰ ਪਤਾ ਜਿਹੜੇ ਜ਼ਿਆਦਾ ਚਿਰ ਦੀਆਂ ਸੂਈਆਂ ਹਨ ਫਿਰ ਚੱਡੇ ਨਹੀਂ ਹੁੰਦੇ ਉਹਨਾਂ ਥੱਲੇ।
ਹਾਂ, ਆਹ ਦੇਖੋ, ਬਾਕੀ ਲੇਵੇ ਅਡਰ ਦੀ ਆ ਕੁਆਲਿਟੀ ਆ, ਠੀਕ ਆ। ਤੇ ਸੋਨੂੰ ਵੀਰ, ਇਹਦੇ ਥੱਲੇ ਦੁੱਧ ਇਸ ਵਕਤ ਕਿੰਨਾ ਚਵਾ ਦਈਏ?
ਹਾਂਜੀ ਹਾਂਜੀ। ਇਹਦੇ ਥੱਲੇ ਦੁੱਧ 11 ਕਿਲੋ ਆ ਜੀ, ਜਿਹੜਾ ਮਿੰਤੀ ਵਾਲਾ ਨਾ ਕਦੀ ਆਪਣਾ ਨਾ ਕਦੀ ਲਾਮਾ ਹੀ ਨਹੀਂ ਆਇਆ, ਜਿੰਨਾ ਦੁੱਧ ਦੱਸੀਦਾ ਉਨਾ ਹੀ ਨਿਕਲੂ।
11 ਕਿਲੋ। ਆ ਚਲੋ ਚੰਗੀ ਗੱਲ ਹੈ ਵੀਰੇ, ਅਸਲ 'ਚ ਆਪਣੇ ਭੈਣ ਭਰਾ ਹੀ ਆ ਸਾਰੇ, ਤੇ ਆਪਾਂ ਵੀ ਲੈ ਕੇ ਆਉਣੇ, ਜੇ ਆਪਾਂ ਨੂੰ ਕਿਤੇ 2 ਕਿਲੋ ਘੱਟ ਕੋਈ ਵੱਧ ਦੱਸ ਕੇ ਤੇ ਆਪਾਂ 2 ਕਿਲੋ ਘੱਟ ਚੋਈਏ, ਆਪਣਾ ਮਨ ਖਰਾਬ ਹੁੰਦਾ।
ਹਾਂਜੀ ਹਾਂਜੀ। ਮਨ ਖਰਾਬ ਹੁੰਦਾ।
ਤੇ ਸੋਨੂੰ ਵੀਰੇ 11 ਕਿਲੋ ਦੁੱਧ ਤੇ ਡੇਢ ਮਹੀਨੇ ਦੀ ਦੋਸਤੋ ਸੂਈ ਆ ਤੇ ਦੂਜਾ ਸੂਆ ਇਹ ਵੈੜ ਤੁਸੀਂ ਸਾਹਮਣੇ ਦੇਖ ਰਹੇ ਜੇ। ਲੇਵੇ ਹਵਾਨੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ। ਬਾਕੀ ਥਣ ਤੁਹਾਨੂੰ ਥੋੜਾ ਲਾਗਿਓਂ ਵਿਖਾ ਦਿੰਨੇ ਆ। ਆਹ ਵੇਖੋ ਜੀ, ਐ ਮੁੱਠੀ ਮੁੱਠੀ ਵਾਲਾ ਥਣ ਆ ਕਰਮਾਂ ਵਾਲੀ ਨੂੰ।
ਇਹਨੂੰ ਪਰਵਾਹ ਹੀ ਨਹੀਂ, ਬੱਚਾ ਛੱਡੋ ਚਾਹੇ ਨਾ ਛੱਡੋ, ਕੋਈ ਗੱਲ ਹੀ ਨਹੀਂ। ਇਹੋ ਚੀਜ਼ਾਂ ਵੇਖ ਕੇ ਲਈਆਂ ਜੀ, ਜਦੋਂ ਬੱਚਾ ਲਾਹ ਲਿਆ ਨਾ ਉਹਨਾਂ ਨੇ, ਫਿਰ ਆਹ ਚੀਜ਼ਾਂ ਵੇਖ ਕੇ ਲਈਆਂ, ਕਿੰਨੇ ਬੱਚੇ ਬਗੈਰ ਤੇ ਆਖਿਆ ਕੱਖ ਨਹੀਂ, ਇਹਦਾ ਕਿਹੜਾ ਵੱਟਾ।
ਹਾਂ, ਵੀ ਸੀਲੀਆਂ ਹੀ ਬਹੁਤ ਵੇਖ ਕੇ ਲਈਆਂ ਕਿ ਵੀ ਸੀਲੀਆਂ ਜ਼ਿਆਦੀਆਂ ਸੀ ਤਾਂ ਵਹਿੜ ਸੋਨੂੰ ਆਂਹਦਾ ਵੀ ਛੱਡਣ ਨੂੰ ਦਿਲ ਹੀ ਨਹੀਂ ਕੀਤਾ।
ਆਹ ਵੇਖੋ, ਨਹੀਂ ਕੀਤਾ, ਅਸਲ ਬਰੀਡ ਆ ਜੀ।
ਬਾਕੀ ਬੂਥੀ ਫੇਸ ਫੂਸ ਕੁਆਲਿਟੀ ਵਿਖਾ ਰਹੇ ਆ ਤੁਹਾਨੂੰ, ਠੀਕ ਆ ਜੀ। ਛੋਟਾ ਨਿੱਕਾ ਕੰਨ ਆ ਵੱਛੀ ਨੂੰ ਤੇ ਥਣ ਵੇਖੋ ਮੇਰੇ ਭਰਾ, ਮੱਝਾਂ ਨਾਲ ਦੇ ਥਣ ਲੱਗੇ ਆ। ਆਹ ਦੇਖੋ, ਵੇਖੋ ਮੇਰੇ ਭਰਾ, ਮੁੱਠੀ ਮੁੱਠੀ ਵਾਲਾ ਥਣ ਆ, ਫੇਸ ਕੁਆਲਿਟੀ ਸੋਹਣੀ ਆ।
ਹਾਂਜੀ ਹਾਂਜੀ,
ਬਾਕੀ ਚਾਰੂ ਚੂਰੂ ਚੰਗੀ ਆ ਵੱਛੀ।
ਬਹੁਤ ਬਹੁਤ ਸੰਧੂ ਸਾਹਿਬ। ਇੱਧਰ ਦੇਖੋ, ਆਹ ਚੀਜ਼ਾਂ ਲੱਗਦੀਆਂ ਨਹੀਂ।
ਹਾਂ ਠੀਕ ਹੈ,
ਵੇਖੋ ਜੀ, ਆਪਾਂ ਜਿਹੜੀ ਗੱਲ ਉਹ ਦੱਸ ਕੇ ਦਵਾਂਗੇ।
ਉਹਨੇ ਚੰਗੀ ਗੱਲ ਆ। ਲਓ ਜੀ, ਆ ਮੇਰੇ ਵੀਰ ਮਾਰੋ ਨਿਗਾਹ, ਠੀਕ ਆ ਜੀ। ਇੱਥੇ ਸੋਨੇ ਰੋਕੀ ਮਾੜਾ ਜਿਹਾ, ਇੱਥੇ ਵੇਖੀ ਆ ਫੇਸ ਇਹਦਾ ਨੂੰ ਮਾੜਾ ਕਰਾ, ਬੱਚਾ ਵਿਖਾਈਏ ਆਪਾਂ, ਹੈ ਸ਼ੈ ਕੀ ਆ। ਵੇਖੋ, ਲਓ ਵੀ ਕਰੋ ਚੈੱਕ, ਬੂਥੀ ਬਾਥੀ ਵੇਖੋ।
ਐਂਡ ਐਂਡ ਚੀਜ਼ ਆ।
ਸੋ ਜਰਸੀ ਨਸਲ ਬਰੀਡ, ਬਹੁਤ ਖੂਬਸੂਰਤ ਗੁੜ ਵਰਗਾ ਰੰਗ ਆ, ਬਿਲਕੁਲ ਲਾਲ ਤੇ ਵੈੜ ਬਹੁਤ ਖੂਬਸੂਰਤ ਆ, ਨਿੱਕੇ ਨਿੱਕੇ ਛੋਟੇ ਛੋਟੇ ਕੰਨ ਵਾਲੀ ਵੱਛੀ ਆ। ਤੇ ਦੂਜਾ ਸੂਆ 11 ਕਿਲੋ ਦੁੱਧ।
ਹਾਂਜੀ, ਬਾਕੀ ਥਣ ਵੇਖੋ ਕੀ ਲੱਗਾ।
ਬਾਕੀ ਥਾਣ ਥੂਣ ਬੜੇ ਕੰਮ ਦਾ ਲੱਗਾ, ਠੀਕ ਆ ਜੀ। ਮੁੱਠੀ ਮੁੱਠੀ ਵਾਲਾ ਥਣ ਆ। ਸੋ ਜਿੱਦਾਂ ਦੇ ਆਪਣੇ ਭੈਣ ਭਰਾ ਨਾਰਮਲੀ ਲਾਈਕ ਕਰਦੇ ਆ, ਪਸੰਦ ਕਰਦੇ ਆ, ਥਣ ਥੂਣ ਬਹੁਤ ਸੋਹਣਾ, ਵੇਣ ਬੂਣ ਜਿਹੜੀ ਹਵਾਨੇ ਚੱਡੇ ਉੱਪਰ ਤੁਹਾਨੂੰ ਦਿਖਾਈ ਦਊਗੀ। ਭੂਰ ਛਿੱਟੇ ਤੋਂ ਬਚੀ ਹੈ।
ਹਾਂਜੀ, ਇਹ ਭਾਵੇਂ ਗਰੰਟੀ ਹੋਊਗੀ ਜੀ।
ਤੇ ਸੋਨੇ ਵੀਰ ਬੰਨ ਲਓ, ਠੀਕ ਆ ਜੀ। ਲਓ ਜੀ ਕਰੋ ਚੈੱਕ, ਠੀਕ ਆ ਜੀ। ਵੈੜ ਚੰਗੀ ਆ, ਸਾਫ ਸੁਥਰੀ ਆ।
ਬਹੁਤ ਚੰਗੀ ਸੰਧੂ ਸਾਹਿਬ।
ਬਾਕੀ ਚਲੋ ਹਰੇਕ ਭਰਾ ਦੀ ਆਪੋ ਆਪਣੀ। ਹਾਂ ਓਕੇ ਸੋਨੇ ਵੀਰੇ, ਡਿਮਾਂਡ ਮੁੱਲ ਕੀ ਰੱਖਿਆ ਵੈੜ ਦਾ?
ਜੇ ਤੇ ਸੰਧੂ ਸਾਹਿਬ ਆਪਾਂ ਨੂੰ ਦੇ ਦਿੰਦੇ ਬੱਚਾ, ਫਿਰ ਤੇ ਆਪਾਂ ਮੰਗਣਾ ਇਹਦਾ 70,000 ਰੁਪਿਆ।
ਆ ਆ ਆ
ਹਾਂਜੀ, ਹੁਣ ਇਹਦਾ ਆਪਾਂ ਮੁੱਲ ਕੀਤਾ ਜੇ ਸੱਚੇ ਪਾਤਸ਼ਾਹ ਮੇਰੇ ਨਾਲ ਮੁੱਲ 55 ਤੇ 50,000 ਦੇ ਵਿੱਚੋਂ 2,000 ਛੱਡ ਦਿਆਂਗੇ, ਭੈਣ ਭਰਾ ਮਾਨਤਾ ਨਾਲ ਫੋਨ ਲਾਊਗਾ।
ਆ 50 248 48 ਦੀ।
ਬਸ 48। ਉਦਾਂ ਦੀ ਵੱਛੀ ਤੁਹਾਨੂੰ ਪਤਾ 80,000 ਦੀ ਆ।
ਆ ਲਓ ਜੀ, 48,000 ਦੀ ਸੋਨੂੰ ਆਂਹਦਾ ਵੀ ਦੇਣੀ ਆ, ਯੈਸ ਨੋ 48,000 ਦੀ।
ਬਾਕੀ ਆ ਵੇਖੋ ਜੀ, ਕੋਈ ਗੱਲ ਹੀ ਨਹੀਂ, ਕੋਈ ਪਰਵਾਹ ਹੀ ਨਹੀਂ।
ਆ ਵੇਖੋ, ਨਹੀਂ ਸੀਲੀਆਂ ਸੂਲੀਆਂ ਦਾ ਕੋਈ ਮੁੱਲ ਨਹੀਂਗਾ। ਚਲੋ ਚੰਗੀ ਗੱਲ ਆ, ਪੈਸੇ ਲਾਉਣੇ ਆ, ਕੋਈ ਸੀਲ ਲੈ ਕੇ ਜਾਵੇ ਪਸ਼ੂ।
ਓਏ ਆਪਾਂ ਨੂੰ ਸੰਧੂ ਸਾਹਿਬ ਇਹੋ ਗੱਲ ਹੁੰਦੀ ਕਿ ਆਈ 2-3 ਹਜ਼ਾਰ ਦੇਤਾ, ਇੰਨਾ ਹੀ ਵਾਧੂ ਆ, 3 ਜਾਂ 5,000 ਬਚ ਗਿਆ ਬਥੇਰਾ।
ਗੱਲ ਤਾਂ ਵੀਰੇ ਕਮਾਈ ਆਉਣੀ ਚਾਹੀਦੀ, 1000 2000 ਹੀ ਬਹੁਤ ਆ।
ਹਾਂਜੀ, ਜਿਹੜਾ ਆਪਾਂ ਭਾਅ ਕੀਤਾ ਇਹ ਕਿਸੇ ਅੱਡੇ ਤੇ ਵੀ ਨਹੀਂ ਹੈਗਾ ਸੰਧੂ ਸਾਹਿਬ।
ਚਲੋ ਆਹ
ਪਿੱਛੇ ਆਪਾਂ ਮਰੇ ਬੱਚੇ ਵਾਲੀ ਜਰਸੀ ਦੀ ਪਾਈ ਭਾਜੀ, ਇੰਨੇ ਫੋਨ ਆਏ, ਫੋਨ ਹੀ ਨਹੀਂ ਚੁੱਕੇ ਗਏ।
ਪਰਲੋ ਹੀ ਆ ਗਈ।
ਹਾਂ,
ਆਹਾ ਲਓ ਜੀ ਵੀਰ, ਸੋਨੂੰ ਆਂਹਦਾ ਵੀ 100 ਫੋਨ ਆ ਗਿਆ, ਭੈਣ ਭਰਾਵਾਂ ਨੇ ਕਰਤਾ। ਜਰਸੀ ਵੱਛੀ ਇੱਕ ਦਿਖਾਈ ਸੀ ਤੁਹਾਨੂੰ। ਆਹ ਸੈਕਿੰਡ ਨੰਬਰ ਤੇ ਸੋਨੂੰ ਆਹ ਵੀਰੇ ਵੈੜ ਇੱਕ ਆਪਣੇ ਕੋਲ ਆ ਜਾਂਦੀ ਆ। ਇਹ ਅੱਜ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਸੂਈ ਨੂੰ ਹੋ ਗਏ ਜੇ ਸੰਧੂ ਸਾਹਿਬ 12 ਦਿਨ।
ਆਰਡਰ ਊਡਰ ਇਹਦਾ ਵੀ ਕਰਮ ਵਾਲੀ ਦਾ ਸਾਂਭਿਆ ਨਹੀਂ ਜਾਂਦਾ ਹਨਾ।
ਹਾਂ, ਬਹੁਤ ਚੰਗੀ, ਬੜੀ ਚੰਗੀ ਹੈ।
ਤੇ ਅੱਜ 15 ਦਿਨਾਂ ਦੀ ਸੂਈ ਆ, 12 ਦਿਨਾਂ ਦੀ?
ਅੱਜ 12 ਦਿਨਾਂ ਦੀ।
ਠੀਕ ਹੈ ਵੀਰੇ। ਤੇ ਸੋਨੂੰ ਵੀਰੇ ਕੀ ਇਹਦੇ ਥੱਲੇ ਦੁੱਧ ਦੱਤ ਦਾ ਵੇਰਵਾ ਮਾੜਾ ਜਿਹਾ ਕਰਿਓ ਸਾਂਝਾ।
ਸੰਧੂ ਸਾਹਿਬ, ਇਸ ਲਈ ਜਿਹੜਾ ਨੈਟ ਦੁੱਧ ਹੈ ਨਾ, ਗਿਣਤੀ ਵਾਲਾ, ਲੀਟਰ ਵਾਲਾ, ਆਪਾਂ ਉਦੋਂ ਵੀ ਗੱਲ ਕੀਤੀ ਸੀ, 14 ਲੀਟਰ ਦੀ ਫੁੱਲ ਗਰੰਟੀ ਆ।
ਆਹ ਆਹ ਓਕੇ।
ਇਹ ਤੇ ਬੰਦਿਆਂ ਨੇ ਕੰਮ ਸੰਧੂ ਸਾਹਿਬ ਖਰਾਬ ਕੀਤਾ, 2000 2500 ਸਾਈ ਪਾ ਗਏ ਨਾ।
ਹਾਂ।
ਭਾਜੀ ਅਸੀਂ ਕੱਲ ਅਕਾਊਂਟ 'ਚ ਪੈਸੇ ਪਾ ਦਿਆਂਗੇ, ਤੁਸੀਂ ਭੇਜ ਦਿਓ।
ਹਾਂ।
ਉਹਨਾਂ ਦਾ ਫੋਨ ਅੱਜ ਆਇਆ, ਮੈਂ ਕਿਹਾ ਅੱਜ ਭਾਜੀ ਮੈਂ ਵੀਡੀਓ ਪਾਉਣ ਲੱਗਾ, ਮੈਨੂੰ ਤੁਸੀਂ ਅੱਜ ਤੋਂ ਗਾਂਹ ਫੋਨ ਨਹੀਂ ਲਾਉਣਾ।
ਹਾਂ।
ਬੁਰੇ ਲੱਗੇ, ਮੈਂ ਮੇਰੀ ਤੇ ਦੋਵਾਂ ਪਾਸੇ ਰਹਿਮਤੀ ਨਾ।
ਆਹ ਹੋਰ ਜਿਹਨੇ ਖਰੀਦਣੀ ਸੀ ਉਹ ਵੀ ਰਹਿ ਗਏ।
ਉਹ ਵੀ ਰਹਿ ਗਏ, ਬੜੇ ਫੋਨ ਆਏ ਸੰਧੂ ਸਾਹਿਬ।
ਮੈਂ ਤਾਂ ਉਹੀ ਆਖਣ ਡਿਆ, ਵੈੜ ਚੰਗੀ ਸੀ, ਥੱਬਿਆਂ ਦਾ ਲੇਵਾ ਸੀ ਕਰਮ ਵਾਲੀ ਦੇ। ਤੇ ਬਾਕੀ ਚਲੋ ਕਿਸੇ ਭਰਾ ਨੇ ਡੱਕ ਖਿਲਾਰਤੀ ਹੈ, ਗਲਤੀ ਉਹਨਾਂ ਦੀ ਆ।
ਹਾਂ, ਜਿੰਨੇ ਭੈਣ ਭਰਾ ਨੇ ਪਾਉਣਾ 5 ਚਾਹੇ 10,000 ਤੋਂ ਘੱਟ ਨਾ ਕੋਈ ਬਿਆਨਾ ਪਾਵੇ, ਫਿਰ ਨਾ ਬੰਦਾ ਖਰਾਬ ਹੁੰਦਾ।
ਹਾਂ ਆਹ ਲੈ ਵੀ ਸੋਨੇ ਫਿਰ ਦੁੱਧ ਕਿੰਨਾ, 15 ਕਿ 14?
ਹਾਂਜੀ, 14 ਕਿਲੋ ਪੱਕਾ ਜੀ ਦੀ, ਜਿਹਦੇ ਵਿੱਚੋਂ ਘਟਣ ਵਾਲੀ ਬੂੰਦ ਵੀ ਨਹੀਂ।
ਲਓ ਜੀ 14 ਕਿਲੋ ਦੁੱਧ ਇਹ ਵੈੜ ਦੇ ਥੱਲੇ ਆ ਤੇ ਕ੍ਰੋਸ ਜਰਸੀ ਕ੍ਰੋਸ ਆ, ਜਰਸੀ ਤੇ HF ਦਾ। ਬੂਥੀ ਬਾਤੀ ਵੇਖੋਗੇ, ਠੀਕ ਆ ਜੀ, ਜਰਸੀ HF cross ਅੰਗ ਦੇ ਵਿੱਚ ਆ। ਲੇਵੇ ਅਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ ਤੇ ਥੱਲਿਓਂ ਕਰਮ ਵਾਲੀ ਦਾ ਅਡਰ ਸਾਈਜ਼ ਸੋਹਣਾ, ਠੀਕ ਆ ਜੀ। ਗਾੜ ਪਛਾੜ ਤੁਸੀਂ ਸਾਹਮਣੇ ਦੇਖ ਲਓ। ਤੇ 14 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ, 14 ਕਿਲੋ। ਆਹ ਵੇਖੋ ਮੇਰੇ ਵੀਰ, ਵੇਖੋ, ਠੀਕ ਆ ਜੀ। ਸੋ ਐ ਮੁੱਠੀ ਮੁੱਠੀ ਵਾਲਾ ਥਣ ਆ ਤੇ ਵੱਛਾ ਮਗਰ ਇਹਦੇ,
ਹਾਂਜੀ ਹਾਂਜੀ, ਠੰਡੀ ਸਾਊ ਬਹੁਤ ਹੈ।
ਠੀਕ ਆ ਬਈ। ਲਓ ਜੀ ਮਗਰ ਇਹਦੇ ਵੱਛਾ ਮੇਲ ਕਾਫ ਆ, ਠੀਕ ਆ। ਤੇ ਬਾਕੀ ਵੈੜ ਚੰਗੀ ਆ, ਜਿਹੜੇ ਭਰਾ ਨੇ ਚਲੋ ਘਰੇ ਪਸ਼ੂ ਚੋਣਾ ਹੁੰਦਾ, ਸਾਫ ਸੁਥਰੀ ਆ, ਸੀਲ ਸਲੱਗ, ਆਂਦੀ ਕੁਛ ਨਹੀਂ ਗੀ। ਇਹ ਨਹੀਂ ਹੋਊਗਾ ਵੀ ਅੱਜ ਪੈਸੇ ਲਾਏ ਤੇ ਲੱਤਾਂ ਛੜਾ ਖਾਓ, ਉਹ ਗੱਲਬਾਤ ਨਹੀਂ, ਠੀਕ ਆ। ਲੈ ਵੀ ਸੋਨੇ, ਬਾਕੀ ਵੰਗਾ ਵੁੰਗਾ ਪਾਉਣ ਦੀ ਲੋੜ ਨਹੀਂ ਹਨਾ,
ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਸੀ।
ਆਉਂਦੀ ਵੀ ਕੁਛ ਨਹੀਂ।
ਹਾਂਜੀ ਹਾਂਜੀ,
ਲੈ ਵੀ ਸੋਨੂੰ, ਕੀ ਵੀਰ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਸੰਧੂ ਸਾਹਿਬ ਮੁੱਲ ਆਪਾਂ ਉਦੋਂ 58 ਪਾਇਆ ਸੀ, ਚਲੋ 2-2,500 ਆਪਾਂ ਨੂੰ ਉਹਨਾਂ ਨੇ ਵੀ ਛੱਡਤਾ, ਤੇ ਹੁਣ ਆਪਾਂ 55 ਦੀ ਦੇ ਦਿਆਂਗੇ।
ਆ 55 ਦੀ, ਹੋਰ ਵੀ ਹੁੰਦਾ ਲੈਸ ਕਰਦੇ।
ਹਾਂਜੀ, ਕਰ ਦਿਆਂਗੇ ਥੋੜਾ ਬਲਾ ਭੈਣ ਭਰਾ ਦਾ ਮਾਣ।
ਠੀਕ ਹੈ ਭਰਾ। ਲਓ ਜੀ 55,000 ਦੀ ਸੋਨੂਆਂ ਦਾ ਦੇ ਦਿਆਂਗੇ। ਹੋਰ ਵੀ ਸੱਜਣ ਮੇਰੇ ਵੀਰ ਕਾਲ ਕਰੋ, ਫੋਨ ਕਰੋ, ਪਰ ਖਰੀਦਣ ਵਾਲੇ ਭਰਾ ਇੱਕ ਵਾਰੀ ਪੂਰੀ ਤਸੱਲੀ ਨਾਲ ਵੀਡੀਓ ਵੇਖ ਲਈ ਆ। ਜਿਹੜੇ ਭਰਾ ਨੇ ਜਿੱਥੇ ਤਹਿ ਬੈਠ ਗਈ ਤੁਹਾਡੀ ਬਿਆਨਾ ਕਰ ਦਿੱਤਾ, ਉਹ ਭਰਾ ਮੇਰੇ ਲੈ ਕੇ ਜਾਇਆ ਕਰੋ, ਖਰਾਬ ਨਾ ਤੁਸੀਂ ਹੋਵੋ ਤੇ ਨਾ ਅਗਲੇ ਨੂੰ ਕਰੋ, ਠੀਕ ਆ ਜੀ। ਸੋ 55,000 ਦੀ ਮਾਣ ਤਾਨ ਹੁੰਦੇ ਰਹਿਣਗੇ।
ਹਾਂਜੀ ਹਾਂਜੀ,
ਸੋ ਕਰ ਲਿਓ ਸੰਪਰਕ। ਥਣ ਤੁਹਾਨੂੰ ਬੜਾ ਸਵਾਦੀ ਲੱਗਾ ਕਰਮ ਵਾਲੀ ਨੂੰ। ਤੇ ਅੱਗੇ ਇੱਕ ਨੈਕਸਟ ਵਿਖਾਉਣੇ ਆ ਭਰਾਵਾਂ ਨੂੰ। ਇੱਧਰ ਸੋਨੂੰ ਵੀਰੇ ਆਹ ਵੈੜ ਆਪਣੇ ਕੋਲ ਆ ਗਈ ਇੱਕ, ਇਹ ਵੀ ਕ੍ਰੋਸ। ਇਹ ਵੱਛੀ ਦਾ ਕੀ ਵੇਰਵਾ ਜੀ?
ਇਹ ਸੂਈ ਨੂੰ ਹੋ ਗਏ ਜੀ 6 ਦਿਨ, ਮਗਰ ਵੱਛੀ ਆ, ਉਹ ਮਗਰ ਬੈ ਉਹ ਨੁੱਕਰ 'ਚ ਬੱਝੀ ਜੇ ਵੱਛੀ।
ਓਕੇ, ਠੀਕ ਹੈ ਜੀ।
ਹਾਂਜੀ,
ਲਓ ਜੀ ਇੱਧਰ ਬੱਚਾ ਮਗਰ ਤੁਹਾਨੂੰ ਦਿਖਾ ਦਿੰਦੇ ਆ।
ਉਹ ਕਾਲਾ ਬੱਚਾ ਪਰਲਾ ਵੱਛੀ ਇਹਦੀ ਜੀ।
ਆਹ ਜਿਹੜੀ ਆਪਾਂ ਹੁਣ ਵਿਖਾਈ 14 ਕਿਲੋ ਵਾਲੀ ਹਨਾ, ਆਹ ਬੱਚਾ ਡੱਬਾ ਉਹਦਾ ਨਾ।
ਹਾਂਜੀ, ਉਹਦਾ ਆਹ ਡੱਬਾ ਵੱਛਾ ਜੀ। ਹਾਂਜੀ,
ਆਹ ਪਰਲੀ ਵੱਛੀ ਕਿੰਨੇ ਦਿਨਾਂ ਦੀ ਹੋਊਗੀ ਵੱਛੀ?
ਉਹ ਅੱਜ ਤਕਰੀਬਨ 5 ਕੁ ਦਿਨ ਹੀ ਹੋਏ, 5-6 ਲਾ ਲਓ ਬਸ, ਮਗਰ ਵੱਛੀ ਆ।
ਹਫਤੇ ਦੇ ਅੰਦਰ ਅੰਦਰ ਹੀ ਆ। ਤੇ ਸੂਆ ਇਹਦਾ ਕਿਵੇਂ ਸੋਨੇ?
ਇਹ ਦੂਜੇ ਸੂਏ ਸੰਧੂ ਸਾਹਿਬ।
ਦੂਸਰੇ ਸੂਵੇ ਆ। ਇਹ ਵੀ ਆਪਾਂ ਦੋਸਤੋ ਬਾਹਰ ਖੋਲ ਕੇ ਤੁਹਾਨੂੰ ਤਸੱਲੀ ਨਾਲ ਤੋਰ ਕੇ ਵਿਖਾਉਣੇ ਆ। ਦੂਜਾ ਸੂਆ ਇਹ ਵੈੜ ਭਰਾਵਾਂ ਦੇ ਸਾਹਮਣੇ ਪੇਸ਼ ਕਰਦੇ ਪਏ ਆ। ਮੁੱਠੀ ਮੁੱਠੀ ਵਾਲਾ ਥਣ ਆ, ਥਣ ਬਹੁਤੇ ਜ਼ਿਆਦਾ ਕੰਮ ਦਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਦੇਖੋ ਮੇਰੇ ਭਰਾ ਡਿਜ਼ਾਈਨ ਦੇ ਵੇ ਦਾ, ਠੀਕ ਆ। ਤੇ ਦੁੱਧ ਕਿੰਨਾ ਵੀਰ?
ਸੰਧੂ ਸਾਹਿਬ ਆ ਵੇਖ ਲਓ ਮਾੜਾ।
ਹਾਂ ਸੋਨੇ,
ਹਾਂ ਸੰਧੂ ਸਾਹਿਬ, ਇਹ ਥੱਲੇ ਜਿਹੜਾ ਦੁੱਧ ਗਿਣਤੀ ਵਾਲਾ ਨਾ,
ਹਾਂ
15 15.5 ਕਿਲੋ ਨੈਟ ਤਿਆਰ ਆ। ਜੇ ਨੈਟ ਤਿਆਰ ਆ ਤੇ ਆਮ ਬੰਦੇ ਘਰ ਜਿੰਨਾ ਦੁੱਧ ਕਹਿੰਦੇ 20 ਕਿਲੋ ਅਗਲੇ ਨੇ ਕਹਿਣਾ ਸੀ।
ਆ।
ਆਪਾਂ ਦਵਾਂਗੇ 15 ਕਿਲੋ ਦੀ ਗਰੰਟੀ।
ਹਾਂ।
15 16 ਹੋ ਜਾਊਗਾ, 14.5 ਨਾਲ ਸੰਧੂ ਸਾਹਿਬ ਹੋਊਗਾ। ਬਾਕੀ ਇਹ ਵੀ ਬੜੀ ਠੰਡੀ।
ਠੀਕ ਆ ਜੀ, ਮਤਲਬ ਕਿ 15 ਦਾ 14 ਹੋ ਜਾਊਗਾ।
15 ਦਾ 15 16 ਹੋ ਜੂ, 14 ਨਹੀਂ ਹੋਊਗਾ।
14 ਨਹੀਂ ਹੋਣਾਗਾ। ਕਰੋ ਗੱਲ। ਲਓ ਵੀ ਇੱਕ ਹਫ਼ਤੇ ਦੀ ਸਿਰਫ ਸੂਈ ਬੈੜ, ਦੂਜਾ ਸੂਆ, ਰੰਗ ਬਲੈਕ। ਬਾਕੀ ਥਣ ਥੁਣ ਗੁੱਲ ਗੱਲ ਬਹੁਤ ਲੱਗਾ ਕਾਇਮ, ਤੁਹਾਨੂੰ ਥੋੜਾ ਆਪਾਂ ਲਾਗੋਂ ਵਿਖਾ ਦਿੰਦੇ ਆ। ਆ ਮਾਰਿਓ ਨਿਗਾਹ ਮੇਰੇ ਭਰਾ, ਵੀ ਐਨ ਮੁੱਠੀ ਮੁੱਠੀ ਵਾਲਾ ਥਣ ਇੱਥੇ ਆਣ ਕੇ ਨਿਕਲੂਗਾ, ਕੋਈ ਛੋਟਾ ਨਿੱਕਾ ਥਣ ਨਹੀਂਗਾ। ਚਵਾ ਪਸਮਾ ਦੀ ਚੰਗੀ ਆ ਤੇ ਬਾਕੀ ਤੁਹਾਡੇ ਸਾਹਮਣੇ ਆ ਬਾਡੀ ਸਟਰਕਚਰ, ਨਸਲ ਬਰੀਡ ਤੁਸੀਂ ਵੇਖ ਹੀ ਲਈ ਆ, ਕ੍ਰੋਸ ਅੰਗ ਆ, ਠੀਕ ਆ ਜੀ। ਗਾਂ ਗਰਮੀ ਦੀ ਜਿੱਦ ਜਾਣਾ,
ਕਿਉਂਕਿ HF Sandhu ਸਾਹਿਬ ਆਪ ਨਹੀਂ ਲਈ ਜੀ।
ਹਾਏ ਓਏ ਆ ਚਲੋ।
ਬਾਕੀ ਇਹ ਥੱਲੇ ਦੁੱਧ ਹੋਊ 16, ਤੁਹਾਨੂੰ 15 ਦੱਸਿਆ ਸੰਧੂ ਸਾਹਿਬ।
ਠੀਕ ਆ ਜੀ, ਠੀਕ ਆ। ਲਓ ਵੀ ਤਿੰਨ ਵਹਿੜਾਂ ਜਿਹੜੀਆਂ ਅੱਜ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ, ਤਿੰਨੇ ਵਹਿੜਾਂ ਹੀ ਸੂਈਆਂ ਸਵਾਈਆਂ ਨੇ। ਕੋਈ 12 14, ਕੋਈ 15 14, ਕੋਈ 11 ਕਿਲੋ, ਕੋਈ 12 ਕਿਲੋ। ਇੱਥੇ ਜਿਹੜੀਆਂ ਵਹਿੜਾਂ ਮਿਲਕਿੰਗ ਦੇ ਵਿੱਚ ਚੱਲਣ ਡਈਆਂ ਨੇ। ਮੁੱਠੀ ਮੁੱਠੀ ਥਣ ਆ, ਥਣ ਥੁਣ ਬਹੁਤ ਸੋਹਣੇ ਲੱਗੇ ਆ। ਵੇਖੋ ਜੀ ਬਹਿਣੀ ਵਾਲੇ ਪਾਸਿਓਂ।
ਇਹ ਮੈਲਾ ਮੂਲਾ ਮਾਰ ਕੇ ਨਾ ਸੰਧੂ ਸਾਹਿਬ 20 ਲੀਟਰ ਹੀ ਦੁੱਧ ਦਊਗੀ।
ਹਾਂ, ਆ ਮਾਰੋ ਨਿਗਾਹ, ਬਹੁਤ ਕੰਮ ਦੇ ਥਣ ਲੱਗੇ ਆ ਕਰਮਾਂ ਵਾਲੀਆਂ ਨੂੰ, ਠੀਕ ਆ।
ਹਾਂਜੀ ਹਾਂਜੀ, ਵੇਖੋ ਜੀ।
ਹਾਂ ਠੀਕ ਹੈ, ਮੋੜ ਲਿਓ ਵੀਰੇ ਸੋਨੂੰ, ਮੋੜ ਲਿਓ।
ਤੇ ਇਹ ਬੜੀ ਆਇਆ, ਬਾਅਦ ਚ ਪੀ ਲਈ। ਕਈ ਵਾਰ ਵੇਖਿਆ ਜਦੋਂ ਕੋਈ ਭੈਣ ਭਰਾ ਵਪਾਰੀ ਆਉਂਦਾ ਨਾ, ਉਦੋਂ ਭੱਜ ਕੇ ਬੱਚੇ ਨੂੰ ਜਾਂਦੀਆਂ।
ਹਾਂ, ਅੱਛਾ ਅੱਛਾ ਅੱਛਾ, ਚਲੋ ਨਾਲੇ ਪਿਆਸ ਨਾਲੇ ਪੱਠਾ ਪੁੱਠਾ ਖਾਧਾ ਪਸ਼ੂਆਂ ਨੇ, ਹੁਣ ਪਾਣੀ ਵੀ ਪੀਣਾ। ਲਓ ਜੀ, ਆ ਮੂੰਹ ਮੱਥਾ ਇੱਕ ਵਾਰੀ ਚੈੱਕ ਕਰ ਲਓ, ਠੀਕ ਆ ਜੀ। ਸੋ ਕ੍ਰੋਸ ਨਸਲ ਬਰੀਡ ਦੇ ਵਿੱਚ ਇਹ ਐਂਡ ਦੇ ਵਿੱਚ ਆਪਾਂ ਭਰਾਵਾਂ ਨੂੰ ਤੋਹਫਾ ਦਿਖਾ ਦਿੱਤਾ। ਸੋ ਜਿੰਨੇ ਦੁੱਧ ਤੇ ਚੱਲਣ ਡਈ ਆ, ਬੇਸ਼ੱਕ ਚਵਾਈਆਂ ਕਰ ਕਰ ਤਸੱਲੀਆਂ ਕਰੋ, ਠੀਕ ਆ ਜੀ। ਸੋ ਇਹਦੇ ਮਗਰ ਵੱਛੀ ਹੈ ਨਾ?
ਹਾਂਜੀ ਹਾਂਜੀ
ਲਓ ਜੀ, ਇਹਦੇ ਮਗਰ ਉਹ ਬਲੈਕ ਵੱਛੀ ਆ ਜਿਹੜੀ ਭਰਾਵਾਂ ਨੂੰ ਪਹਿਲਾਂ ਵੀ ਦਿਖਾ ਦਿੱਤੀ ਆਪਾਂ।
ਹਾਂਜੀ ਹਾਂਜੀ, ਕਾਲੀ ਹੈ ਜੀ।
ਆਹ ਮਗਰ ਵੱਛੀ ਆ, ਠੀਕ ਆ ਜੀ। ਆਹ ਵੱਛੀ ਆ ਬਲੈਕ। ਸੋ 6-7 ਕੁ ਦਿਨਾਂ ਦਾ ਬੱਚਾ। ਤੇ ਇਹਦਾ ਸੋਨੂੰ ਵੀਰੇ ਮੁੱਲ, ਇਹਦੀ ਡਿਮਾਂਡ ਕੀ ਰੱਖੀ ਉਹ?
ਇਹਦੇ ਨਾਲ ਸੰਧੂ ਸਾਹਿਬ ਮੁੱਲ ਤੇ ਆਪਾਂ ਕਰਦੇ ਆ 65,000, ਆਪਾਂ 60,000 ਦੇ ਵਿੱਚੋਂ ਥੋੜਾ ਬਾਲਾ ਭੈਣ ਭਰਾ ਦਾ ਮਾਨ ਤਾਨ ਕਰ ਦਿਆਂਗੇ, ਜਿਹੜਾ ਖੜੂਗਾ ਕਰੂ ਯਾਦ ਹੀ।
ਆਹ ਆਹ
ਇਹ ਪੂਰੇ ਪੱਕੀ ਪੀਕ ਤੇ ਆਣ ਕੇ 20 ਕਿਲੋ ਦੁੱਧ ਦਊਗੀ।
ਹਾਂਜੀ,
15 16 ਇਹ ਕਰਕੇ ਕਹਿੰਦੇ ਆ ਕਿ ਜਿਹੜਾ ਨੈਟ ਤਿਆਰ ਹੈ, ਇਹ ਨਹੀਂ ਕਿ ਘਰ ਜਾ ਕੇ 10 ਨਿਕਲੂ, 12 ਨਿਕਲੂ, 13, ਸਵਾਲ ਨਹੀਂ ਪੈਦਾ ਹੁੰਦਾ ਸੰਧੂ ਸਾਹਿਬ।
ਆਹ ਠੀਕ ਹੈ ਭਰਾ, ਚੰਗੀ ਗੱਲ ਆ,
15 16 ਨਿਕਲੂ, 14.5 ਵੀ ਨਹੀਂ ਨਿਕਲਦਾ।
ਠੀਕ ਆ।
ਹਾਂਜੀ,
ਦੇ ਦਈਏ ਯੈਸ ਨੋ ਅੱਜ ਕਿੰਨੇ ਦੀ?
ਆਪਾਂ 2 ਘੱਟ 60 ਦੀ ਦੇ ਦਈਏ।
58 ਦੀ।
ਹਾਂ, ਕੋਈ ਨਹੀਂ, ਭੈਣ ਭਰਾ ਜੇ ਕੋਈ ਮਾਣ ਤਾਣ ਨਾਲ ਆਊ, ਥੋੜਾ ਬਾਲੇ ਛੋੜ ਛਾੜ ਜੋਗੇ ਹੋ ਜਾਣਗੇ, ਜ਼ਿਆਦਾ
58। ਅੱਛਾ ਜੀ, ਵੀ ਜ਼ਿਆਦਾ ਨਹੀਂ ਵੱਡਾ ਹੈਗਾ ਕੰਮ ਦਾ।
ਜ਼ਿਆਦਾ ਨਹੀਂ, ਤੁਹਾਨੂੰ ਪਤਾ ਹੀ ਆ, ਵੇਖੋ ਲੋਕੀ ਇਹੋ ਜਿਹੇ 80 80 ਮੰਗੀ ਜਾਂਦੇ ਆ।
ਅੱਛਾ।
ਆਪਾਂ ਓਨਾ ਕੁ ਛਾਣ ਕੇ ਸੰਧੂ ਸਾਹਿਬ ਪਾਈਦਾ ਜਿੰਨਾ ਬੋਣੀ ਹੋ ਜੇ।
ਠੀਕ ਆ ਜੀ। ਲਓ ਵੀ ਇਹ ਦੋਸਤੋ 58,000 ਦੀ ਸੋਨੂੰ ਵੀਰ ਆਂਦਾ ਪਿਆ। ਅੱਗੋਂ ਮੇਰੇ ਭਰਾ ਜਿੱਥੇ ਵੀ ਤੁਹਾਡਾ ਤਾਲਮੇਲ ਬੈਠਾ ਤੁਸੀਂ ਬਿਠਾ ਲਿਓ। ਦੁੱਧ 15 ਦਾ 14 ਨਹੀਂ ਹੁੰਦਾ, 16 ਕਿਲੋ ਦੁੱਧ ਤੇ 15 ਹੋ ਸਕਦਾ, 14 ਨਹੀਂ ਹੁੰਦਾ, ਠੀਕ ਆ ਜੀ। ਬਾਕੀ ਥਣ ਥੂਣ ਪ੍ਰੋਪਰ ਲੇਵੇ ਅਡਰ ਦੀਆਂ ਕੁਆਲਟੀਆਂ ਦਿਖਾਤੀਆਂ ਨੇ ਤੁਹਾਨੂੰ। ਬਾਕੀ ਹਾਈਟ ਲੈਂਥ ਉਹ ਵੀ ਤੁਹਾਨੂੰ ਆਪਾਂ ਨੋਟ ਕਰਾਤੀ ਹੈ ਤਿੰਨੇ ਵਹਿੜਾਂ ਦੀ। ਤੇ ਸੋਨੂੰ ਵੀਰ ਇੱਕ ਨੰਬਰ ਬੋਲਦੇ ਆਪਣੇ।
ਹਾਂਜੀ, 62394 99415।
ਹਾਂਜੀ। ਠੀਕ ਹੈ ਜੀ, ਓਕੇ ਭਾਜੀ। ਸੋ ਨੰਬਰਾਂ ਤੇ ਦੋਸਤੋ ਕਾਲ ਕਰਕੇ ਕਰੋ ਗੱਲਬਾਤ।
ਹਾਂਜੀ ਹਾਂਜੀ,
ਅੱਜ ਫਿਲਹਾਲ ਇਸ ਵੀਡੀਓ ਵਿੱਚ 3 ਵਹਿੜਾਂ ਦਿਖਾਉਣੀਆਂ ਸੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।